Hoshiarpur ਦੇ ਪਿੰਡ ਭਟਰਾਣਾ 'ਚ ਇੱਕ ਵਿਅਕਤੀ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਐਸਐਸਪੀ ਸਾਹਿਬ ਨੂੰ ਮਿਲਿਆ ਗਿਆ ਹੈ ਅਤੇ ਐਸਐਸਪੀ ਸਾਹਿਬ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦ ਹੀ ਆਰੋਪੀ ਜਿਹੜੇ ਨੇ ਉਹ ਫੜੇ ਜਾਣਗੇ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਮ੍ਰਿਤਕ ਦੇਹ ਸੀ, 6 ਦਿਨਾਂ ਤੋਂ ਬਿਨਾਂ ਉਸ ਦਾ ਸੰਸਕਾਰ ਕੀਤੇ ਮੋਚਰੀ ਦੇ ਵਿੱਚ ਰੱਖੀ ਗਈ ਸੀ, ਉਸ ਨੂੰ ਜਿਹੜਾ ਹੈ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਉਸ ਦਾ ਜਿਹੜਾ ਹੈ ਸੰਸਕਾਰ ਜਲਦ ਹੀ ਕੀਤਾ ਜਾਵੇਗਾ। ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਉਹਨਾਂ ਦਾ ਇਸ ਮੌਕੇ ਤੇ ਕੀ ਕਹਿਣਾ ਹੈ।
ਹਾਂਜੀ।
6 ਦਿਨ ਹੋ ਗਏ ਆ ਜੀ, 6ਵਾਂ ਹਾਂਜੀ।
6 ਦਿਨ ਹੋ ਗਏ ਆ, ਠੀਕ ਹੈ, ਗਲਤੀ ਸੌਰੀ। ਤੇ 6 ਦਿਨ ਹੋ ਗਏ ਆ, ਕੀ ਵਜ੍ਹਾ ਵੀ ਸੰਸਕਾਰ ਕਿਉਂ ਨਹੀਂ ਕੀਤਾ ਗਿਆ?
ਸਰ, ਸਾਨੂੰ ਨਾ ਪੂਰਾ ਇਨਸਾਫ ਚਾਹੀਦਾ। ਇਸ ਲਈ ਸਰ ਅਸੀਂ ਡਿਲੇ ਕਰ ਰਹੇ ਸੀ ਕਿ ਅਸੀਂ ਪੋਸਟਮਾਰਟਮ ਤਾਂ ਹੀ ਕਰਵਾਉਣਾ ਹੈ ਜੇ ਸਾਨੂੰ ਕੋਈ ਇੱਦਾਂ ਹੋਵੇ ਵੀ ਕੋਈ ਮੁਜਰਮ ਕੋਈ ਇੱਕ ਵੀ ਅਰੈਸਟ ਹੋਵੇ ਨਾ, ਸਾਨੂੰ ਵੀ ਥੋੜ੍ਹੀ ਮਨ ਨੂੰ ਤਸੱਲੀ ਹੋਵੇ ਕਿ ਸਾਨੂੰ ਇਨਸਾਫ ਮਿਲੂਗਾ ਨਾ, ਇਸੇ ਕਰਕੇ ਅਸੀਂ ਡਿਲੇ ਕਰ ਰਹੇ ਸੀ।
ਹੂੰ ਹੂੰ। ਅੱਛਾ, ਇਹ ਜਿਹੜੇ ਆਰੋਪੀ ਨੇ, ਆਰੋਪੀ ਕਿੱਥੇ ਦੇ ਨੇ, ਕਿੰਨੇ ਆ?
ਤਿੰਨ ਨੇ, ਇੱਕ ਦੋ ਤੇ ਸਾਡੇ ਪਿੰਡ ਦੇ ਅਵਤਾਰ ਸਿੰਘ ਤੇ ਕੁਲਵਿੰਦਰ ਸਿੰਘ ਮੱਖਣ, ਇੱਕ ਅੱਤਵਾਲ ਦਾ ਆ ਜਸਵੀਰ ਸਿੰਘ ਸ਼ੀਰਾ।
ਹੂੰ। ਅੱਛਾ ਅੱਛਾ।
ਜਿਹੜੇ ਕੁਲਵਿੰਦਰ ਸਿੰਘ ਮੱਖਣ ਤੇ ਅਵਤਾਰ ਸਿੰਘ, ਇਹਨਾਂ ਤਿੰਨਾਂ ਨੇ ਦੋਨਾਂ ਨੇ ਜਿੱਦਾਂ ਸ਼ੀਰੇ ਨੂੰ ਭੜਕਾ ਕੇ ਇਹਨੂੰ ਸਾਡੇ ਖਿਲਾਫ ਕੀਤਾ। ਇਹਨੇ ਤਿੰਨਾਂ ਦੀ ਇਹਨਾਂ ਦੀ ਮਿਲੀ ਭਗਤ ਸੀ ਤੇ ਇਹਨਾਂ ਨੇ ਨਾ ਆਪਣੇ ਯਕੀਨ ਵਿੱਚ ਦਵਾ ਕੇ ਸ਼ੀਰੇ ਨੇ ਪਹਿਲਾਂ ਇਹਨਾਂ ਨੂੰ ਪੂਰਾ ਆਪਣੇ ਯਕੀਨ 'ਚ ਲੈ ਕੇ ਇਹਨਾਂ ਨੇ ਜਿੱਦਾਂ ਉੱਥੇ ਮੋਟਰ 'ਤੇ ਸੱਦ ਕੇ ਇਹਨਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਹਨਾਂ ਦਾ ਬਹੁਤ ਬੇਇੱਜ਼ਤ ਕੀਤਾ ਗਿਆ ਉਹਨਾਂ ਨੂੰ।
ਹੂੰ ਹੂੰ। ਠੀਕ ਹੈ। ਇਹ ਕਾਹਦੇ ਲਈ ਮਤਲਬ ਇਹਨਾਂ ਨਾਲ ਕੁੱਟਮਾਰ ਕਰ ਰਹੇ ਸੀ ਜਾਂ ਕੀ ਵਜ੍ਹਾ ਸੀਗੀ ਇਹਨਾਂ ਦਾ ਕੋਈ ਰੰਜਿਸ਼?
ਭਾਜੀ, ਜਿੱਦਾਂ ਇਹਨਾਂ ਦਾ ਲੈਣ ਦੇਣ ਉਹਨਾਂ ਦਾ ਪੈਸਿਆਂ ਦਾ ਚੱਲਦਾ ਸੀ, ਇਹ ਵਿਆਜ ਸਮੇਤ ਜਿੰਨੇ ਪੈਸੇ ਲੈਂਦੇ ਸੀ ਉਹਨੇ ਇਹਨਾਂ ਨੂੰ ਵਾਪਸ 10% ਦੇ ਹਫ਼ਤੇ ਦੇ ਇੱਕ ਹਫ਼ਤੇ 'ਚ 10% ਦੇ ਹਿਸਾਬ ਨਾਲ ਪੈਸੇ ਵਾਪਸ ਕਰਦੇ ਰਹੇ।
ਹੂੰ।
ਭਾਜੀ, ਜਦੋਂ ਸਾਡੇ ਕੋਲ ਹੁਣ ਨਹੀਂ ਸੀ ਕੁਛ, ਅਸੀਂ ਸਾਰਾ ਕੁਛ ਮੈਂ ਆਪਣੇ ਗਹਿਣੇ ਵਗੈਰਾ ਵੀ ਇਹਨਾਂ ਦੇ ਵਿਆਜ ਵਿੱਚ ਦਿੱਤੇ, ਅਸੀਂ ਸਾਡਾ ਘਰ ਵੀ ਲਿਖਵਾ ਲਿਆ, ਪਲਾਟ ਸੀ ਉਹ ਵੀ ਲਿਖਵਾ ਲਿਆ। ਹੁਣ ਸਾਡੇ ਕੋਲ ਕੋਈ ਇਸ ਟਾਈਮ ਕੁਛ ਨਹੀਂ ਸੀ, ਪਰ ਫਿਰ ਵੀ ਸਾਨੂੰ ਨਾ ਟੌਰਚਰ ਕਰਨ ਨੂੰ ਨਹੀਂ ਹਟੀ ਕਿ ਸਾਨੂੰ ਪੈਸੇ ਚਾਹੀਦੇ, ਬਸ ਪੈਸੇ ਚਾਹੀਦੇ। ਇਹਨਾਂ ਦੇ ਪੈਸੇ ਜਿਸ ਹਿਸਾਬ ਨਾਲ ਦੇਖੋ ਤਾਂ ਦੁੱਗਣੇ ਤਿੱਗਣੇ ਖਾ ਚੁੱਕੇ ਆ ਸਾਡੇ।
ਨਹੀਂ, ਇੱਕ 1.5 ਕਰੋੜ ਵਾਲੀ ਗੱਲਬਾਤ ਸੀ, ਉਹ ਕੀ ਸੀਗਾ, ਕੋਈ ਸੀਗਾ ਮਾਮਲਾ ਇਹਨਾਂ ਦੇ ਨਾਲ ਲੈਣ ਦੇਣ ਕਿਸੇ ਦਾ?
ਉਹ ਭਾਜੀ ਜਿੱਦਾਂ ਉਹਨਾਂ ਨਾਲ ਵੀ ਸਾਡੀ ਹੋਈ ਆ ਗੱਲ। ਉਹ ਰਿਪੋਰਟਰ ਜਿਹੜੇ ਆ ਉਹਨੇ ਖੁਦ ਉਹ ਕਿਹਾ ਵੀ ਜਿਹੜਾ ਕੁਲਵਿੰਦਰ ਸਿੰਘ ਆ ਇਹਨੇ ਮੈਨੂੰ ਕਿਹਾ ਸੀ ਮੈਂ ਪਿੰਡ ਦਾ ਲੰਬੜ ਆ, ਮੇਰੇ ਕੋਲ ਅਥਾਰਟੀ ਹੈਗੀ, ਤਾਂ ਉਹਨੇ ਫੇਕ ਵੀਡੀਓ ਬਣਵਾ ਕੇ ਪਾਈ ਸੀ।
ਹੂੰ। ਫੇਕ ਵੀਡੀਓ ਗਈ, ਉਹਦੀ ਵੀ ਕੋਈ ਕੰਪਲੀਟ ਹੁਣ ਤੇ ਦਿੱਤੀ ਹੈ ਕੋਈ ਕਾਰਵਾਈ ਜਾਂ ਕਿਸੇ ਤਰ੍ਹਾਂ ਦੀ ਦਿੱਤੀ?
ਹਾਂਜੀ। ਨਹੀਂ, ਉਹ ਨਹੀਂ ਹੋਈ।
ਇਹ ਤੁਹਾਡੀ ਫੈਮਿਲੀ 'ਚ ਕਿੰਨੇ ਮੈਂਬਰ, ਕਿੰਨੇ ਨੇ?
ਸਰ, ਅਸੀਂ ਆ ਬਸ।
ਬੱਚੇ ਨੇ ਦੋ?
ਹਾਂਜੀ।
ਠੀਕ ਹੈ, ਹੁਣ ਅੰਤਿਮ ਸੰਸਕਾਰ ਕਰ ਰਹੇ ਹੋ?
ਭਾਜੀ, ਅੱਜ ਨਹੀਂ ਹਲੇ ਕਰ ਰਹੇ, ਕੱਲ੍ਹ ਦੇਖਦੇ ਹਾਂ।